ਪੱਟ ਚੁੱਕਿਆ ਹੈਗਾ। ਆਹ ਲਓ ਬਾਈ ਜੀ, ਇੱਥੇ ਇੱਕ ਟੋਆ ਪੱਟਿਆ ਪਿਆ, ਆਹ ਦੇਖ ਲਓ ਬਾਈ ਜੀ। ਆਹ ਹੁਣ ਲੈ ਦੇਖ ਸਕਦੇ ਹੋ ਬਾਈ ਜੀ, ਆਹ ਗੱਡੀ ਦੇਖੋ। ਤੇ ਜਦੋਂ ਆਪਾਂ ਬਾਈ ਜੀ ਬਰਨਾਲੇ ਰੋਡ ਤੋਂ ਮੋਗੇ ਵੱਲ ਜਾਂਦੇ ਆ ਨਾ ਖੱਬੇ ਹੱਥ, ਤਾਂ ਬਾਈ ਜੀ ਆਹ ਤੁਹਾਨੂੰ ਵੱਡਾ ਪੋਸਟਰ ਜਿਹਨੂੰ ਕਹਿੰਦੇ ਨੇ ਆਪਾਂ ਬੈਨਰ ਖੜਾ ਦਿਖੂਗਾ। ਤਾਂ ਬਾਈ ਜੀ ਇੱਥੋਂ ਤੁਸੀਂ ਕੋਈ ਵੀ ਵੀਰ ਗੱਡੀ ਚਲਾਉਂਦਾ, ਮੋਟਰਸਾਈਕਲ, ਬੱਸ, ਟਰੱਕ, ਠੀਕ ਹੈ ਜੀ, ਕੋਈ ਵੀ ਚੀਜ਼ ਇੱਥੋਂ ਦੀ ਲੰਘਾਉਂਦਾਗਾ, ਤਾਂ ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਹੌਲੀ ਕਰਕੇ ਚਲਾਇਓ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਾਈ ਜੀ, ਇੱਥੇ ਨਾ ਪੂਰਾ ਵੱਡਾ ਖੱਡਾ ਪੱਟ ਚੁੱਕਿਆ ਹੈਗਾ। ਆਹ ਲਓ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ। ਲੋਕਾਂ ਦਾ ਕੰਮ ਆ ਜ਼ਿੰਦਗੀ 'ਚ ਬਸ ਭੱਜਣਾ ਭੱਜਣਾ, ਠੀਕ ਹੈ ਜੀ। ਬਾਈ ਜੀ ਹੱਥ ਜੋੜ ਕੇ ਬੇਨਤੀ ਆ ਗਈ, ਹੌਲੀ ਗੱਡੀ ਚਲਾਇਆ ਕਰੋ, ਕੋਈ ਪਤਾ ਨਹੀਂ ਜ਼ਿੰਦਗੀ ਕਿਹੜੇ ਮੋੜ ਤੇ ਆ ਕੇ ਖਤਮ ਹੋ ਜਾਏ, ਠੀਕ ਹੈ ਜੀ। ਤਾਂ ਪੂਰਾ ਇੱਥੇ ਇੱਕ ਟੋਆ ਪੱਟਿਆ ਪਿਆ, ਦੇਖ ਸਕਦੇ ਹੋ ਬਾਈ ਜੀ। ਤਾਂ ਬਾਈ ਜੀ ਹੱਥ ਜੋੜ ਕੇ ਬੇਨਤੀ ਆ ਗਈ, ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਜਦੋਂ ਵੀ ਤੁਸੀਂ ਰੋਡ ਉੱਤੇ ਜਾਂਦੇ ਹੋ ਨਾ, ਤਾਂ ਗੱਡੀ ਬਾਈ ਜੀ ਹੌਲੀ, ਮੋਟਰਸਾਈਕਲ ਹੌਲੀ ਤੇ ਟਰੱਕ ਬਾਈ ਜੀ ਹੌਲੀ ਚਲਾਇਆ ਕਰੋ।